ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸ਼ਮੀਤਪੁਰ ਫਿੱਡੇ ਕਲਾਬੀ ਕੇ ਹੀ ਵਕਤਾ ਸਿੱਧੂ ਗੜ ਮੈਂ ਅੱਜ ਸੋਸ਼ਲ ਮੀਡੀਆ ਜ਼ਰੀਏ ਆਪਣੇ ਲੋਕਾਂ ਨੂੰ ਦੱਸਣਾ ਚਾਹੁੰਨੀ ਆ ਕਿ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਤਿੰਨ ਵਾਰ ਪ੍ਰਧਾਨ ਮੰਤਰੀ ਚੁਣੇ ਜਾ ਚੁਕੇ ਹਨ ਤੇ ਉਹ ਪੂਰੀ ਦੁਨੀਆ ਵਿੱਚ ਪ੍ਰਚਾਰ ਕਰਦੇ ਹਨ ਕਿ ਭਾਰਤ ਸਭ ਤੋਂ ਵੱਡਾ ਲੋਕਤੰਤਰ ਦੇਸ਼ ਹੈ ਮੈਂ ਮਾਣਯੋਗ ਪ੍ਰਧਾਨ ਮੰਤਰੀ ਜੁਮੇ ਗੱਲ ਪੁੱਛਣਾ ਚਾਹੁੰਨੀ ਆ ਕਿ ਸਾਡੇ ਦੇਸ਼ ਵਿੱਚ ਸਭ ਤੋਂ ਗਰੀਬ ਸਭ ਤੋਂ ਅਮੀਰ ਕੈਟਾਗਰੀ ਦੇ ਲੋਕ ਰਹਿੰਦੇ ਹਨ ਜੋ ਆਪਣੇ ਆਪਣੇ ਕਿੱਤੇ ਤੇ ਨੈਪਾ ਹਨ ਮਾਨਯੋਗ ਪ੍ਰਧਾਨ ਮੰਤਰੀ ਜੀ ਤੁਸੀਂ ਪਿਛਲੇ 10 ਸਾਲਾਂ ਤੋਂ ਵੱਖ-ਵੱਖ ਸਮਿਆਂ ਤੇ ਕਿਸਾਨਾਂ ਮਜ਼ਦੂਰਾਂ ਨੂੰ ਉਹਨਾਂ ਦੇ ਹੱਕ ਦੇਣ ਲਈ ਵਾਅਦੇ ਕੀਤੇ ਤੇ ਜਦੋਂ ਤੁਸੀਂ ਉਹ ਵਾਅਦੇ ਪੂਰੇ ਨਹੀਂ ਕੀਤੇ ਤਾਂ ਕਿਸਾਨ ਮਜ਼ਦੂਰ ਆਪਣੇ ਹੱਕ ਲੈਣ ਲਈ ਦਿੱਲੀ ਵੱਲ ਚਲੇ ਤੇ ਤੁਹਾਡੀ ਸਰਕਾਰ ਨੇ ਤੁਹਾਡੀ ਬੀਜੇਪੀ ਸਰਕਾਰ ਨੇ ਪੰਜਾਬ ਦੀ ਹੱਤ ਤੇ ਖੜੇ ਕਿਸਾਨਾਂ 'ਤੇ ਅੰਨਾ ਅਤਿਆਚਾਰ ਕੀਤਾ ਜਿਸ ਵਿੱਚ ਸਾਡਾ ਇੱਕ ਕਿਸਾਨ ਸ਼ੋਭਕਰਨ ਸਿੰਘ ਤੁਹਾਡੀ ਸਰਕਾਰ ਨੇ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ 23 ਦੇ ਕਰੀਬ ਬਜ਼ੁਰਗ ਕਿਸਾਨ ਜਹਰੀ ਲੀਆਂ ਗੈਸਾਂ ਦੇ ਨਾਲ ਦਮ ਘੁੱਟਣ ਨਾਲ ਸ਼ਹੀਦ ਹੋ ਗਏ ਪੰਜ ਕਿਸਾਨਾਂ ਦੀਆਂ ਅੱਖਾਂ ਚਲੀਆਂ ਗਈਆਂ 400 ਤੋਂ ਵੱਧ ਕਿਸਾਨ ਜ਼ਖਮੀ ਕੀਤੇ ਗਏ ਪੈਤ ਪਾਲ ਸਿੰਘ ਨੂੰ ਬੋਰੀ ਵਿੱਚ ਪਾ ਕੇ ਘੜੀਸਦੇ ਹੋਏ ਆਪਣੇ ਨਾਲ ਲੈ ਗਏ। ਉਸ ਤੋਂ ਬਾਅਦ ਇਹਨਾਂ ਨੇ ਸਾਡੇ 30 ਤੇ ਲਗਭਗ ਟਰੈਕਟਰ ਤੇ ਕਾਲਾ ਭੰਨੀਆਂ। ਤੁਸੀਂ ਸਾਨੂੰ ਇਨਸਾਫ ਦਿਵਾਉਣ ਦੀ ਬਜਾਏ ਜਿੰਨਾ ਆਸਰਾ ਨੇ ਸਾਡੇ ਤੇ ਇਹਨਾਂ ਅਤਿਆਚਾਰ ਕੀਤਾ, ਉਹਨਾਂ ਨੂੰ ਸਭ ਤੋਂ ਵੱਡੇ ਰਾਸ਼ਟਰਪਤੀ ਅਵਾਰਡ ਨਾਲ ਸਨਮਾਨਿਤ ਕਰਨ ਜਾ ਰਹੇ ਹੋ। ਇਹ ਕਿੱਥੋਂ ਦਾ ਲੋਕਤੰਤਰ ਹੈ? ਤੇ ਸਭ ਤੋਂ ਵੱਡੇ ਦੇਸ਼ ਲੋਕਤੰਤਰ ਭਾਰਤ ਵਿੱਚ ਲੋਕਾਂ ਦਾ ਇਹ ਹਾਲ ਹੈ, ਤਾਂ ਛੋਟੇ ਦੇਸ਼ਾਂ ਵਿੱਚ ਲੋਕਾਂ ਦਾ ਕੀ ਹਾਲ ਹੋਏਗਾ? ਮਾਣਯੋਗ ਪ੍ਰਧਾਨ ਮੰਤਰੀ ਜੀ ਤੁਹਾਡੇ ਕਾਰਜਕਾਰ ਵਿੱਚ ਦੁਨੀਆ ਦੇ ਸਭ ਤੋਂ ਵੱਡੇ ਤੇ ਤੁਹਾਡੇ ਦੋਸਤ ਵਪਾਰੀਆਂ ਦਾ 145600000 ਰੁਪਇਆ ਮਾਫ ਕਰ ਦਿੱਤਾ ਤੇ ਜੇਕਰ ਕਿਸਾਨ ਮਜ਼ਦੂਰ ਇੱਕ ਸਾਲ ਵੀ ਬੈਂਕ ਨੂੰ ਆਪਣਾ ਕਰਜ਼ਾ ਮੋੜਨ ਲਈ ਲੇਟ ਹੁੰਦਾ ਤਾਂ ਬੈਂਕ ਉਸ ਦੀ ਪ੍ਰਾਪਰਟੀ ਤੇ ਇਵਨ ਉਸ ਦੀ ਘਰ ਦੀ ਕੋਤੀ ਦੇ ਆਡਰ ਦੇ ਦਿੰਦੀ ਹੈ ਇਹ ਹੈ ਸਾਡਾ ਲੋਕਤੰਤਰ ਜੇ ਸਾਫ ਤੋਂ ਵੱਡੇ ਲੋਕਤੰਤਰ ਦਾ ਦਾ ਪਤਾ ਕਰਨਾ ਹੋਵੇ ਤਾਂ ਪਿੰਡਾਂ ਚ ਆ ਕੇ ਲੋਕਾਂ ਦੇ ਹਾਲ ਤੋਂ ਕੀਤਾ ਜਾ ਸਕਦਾ ਹੈ ਹੈਲੀਕਾਪਟਰ ਵਿੱਚ ਬੈਠ ਕੇ ਤੇ ਸਟੇਜ 'ਤੇ ਖੜ ਕੇ ਬਿਆਨ ਹੀ ਦਿੱਤੇ ਜਾ ਸਕਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ